ਅਸੀਂ ਚੱਲੇ ਹਾਂ ਮੋਗੇ ਜੀ ਅਤੇ ਜਪਨੂਰ ਦੀ ਦਵਾਈ ਲੈ ਆਉਣੀ ਸੀਗੀ ਹੈ ਨਾ। ਅਤੇ ਕੱਲ੍ਹ ਬੁਖਾਰ ਚੜ੍ਹਿਆ ਰਿਹਾ ਜਪਨੂਰ ਨੂੰ ਅਤੇ ਪੋਟੀਆਂ ਲੱਗੀਆਂ ਵੀਆਂ ਸੀਗੀਆਂ। ਕੇਰਾਂ ਤਾਂ ਅਸੀਂ ਇੱਥੋਂ ਫਿਰ ਨਾਲ ਦੇ ਪਿੰਡ ਤੋਂ ਦਵਾ ਲਿਆਏ ਸੀ ਦਵਾਈ। ਚਲੋ ਉਹਦੇ ਨਾਲ ਬੁਖਾਰ ਬਖੂਰ ਤਾਂ ਉਤਰ ਗਿਆ ਸੀਗਾ। ਅਤੇ ਬਾਕੀ ਕਈ ਰੋਟੀ ਰਾਟੀ ਨਹੀਂ ਖਾਂਦੀ, ਇਸ ਕਰਕੇ ਮੈਂ ਕਿਹਾ ਵੀ ਚੰਗੀ ਤਰ੍ਹਾਂ ਡਾਕਟਰ ਨੂੰ ਜਾਣਕਾਰੀ ਲੈ ਕੇ ਅਤੇ ਦਵਾਈ ਲਿਆਈਏ ਹੁਣ ਹੈ ਨਾ।
44,000 ਦੀ।
ਅਤੇ ਠੀਕ ਹੈ ਜੀ।
ਤੇ 42।
ਇੰਜੈਕਸ਼ਨ ਲਵਾ ਦਾਂ? ਲਵਾਵਾਂ ਇੰਜੈਕਸ਼ਨ? ਇੰਜੈਕਸ਼ਨ ਲਵਾ ਦਾਂ? ਕਿੱਥੇ? ਉਹਦੇ ਕਾਕਾ ਬਾਏ ਬਾਏ ਕਰ ਰਿਹਾ ਹੈ। ਉਹ ਕਾਕਾ ਬਾਏ ਬਾਏ ਕਰ ਰਿਹਾ। ਮੈਂ ਡਾਕਟਰ ਕੋਲ ਲੈ ਜਾਣਾ ਹੁਣ। ਲੈ ਜਾ। ਕਿਉਂ? ਇੰਜੈਕਸ਼ਨ ਲਵਾਵਾਂ? ਦਵਾਈ ਖਾਏਗਾ ਫਿਰ? ਰੋਟੀ ਖਾਏਗਾ? ਨਹੀਂ ਖਾਏਗਾ ਰੋਟੀ? ਡਾਕਟਰ ਕੋਲ ਲੋਇਨ ਵੀ ਹੈਗਾ। ਲੋਇਨ ਹੈਗਾ। ਲੋਇਨ ਨਾਲ ਡਰਾਣਗੇ ਫਿਰ, ਦੇਖ ਲਈ, ਦੇਖ ਲਈ ਫਿਰ। ਮੈਂ ਡਾਕਟਰ ਨੂੰ ਕਹੂੰਗੀ ਜੱਪੂ ਰੋਟੀ ਨਹੀਂ ਖਾਂਦਾ, ਕੁਛ ਨਹੀਂ ਖਾਂਦਾ। ਨਹੀਂ ਖਾਣਾ? ਫਿਰ ਮੈਂ ਦੁੱਧੂ ਵੀ ਨਹੀਂ ਦੇਣਾ ਤੈਨੂੰ। ਨਾ, ਦੁੱਧੂ ਵੀ ਨਹੀਂ ਦੇਣਾ। ਨਾ, ਮੈਂ ਦੇਣਾ ਹੀ ਨਹੀਂ। ਪਾਪਾ ਕੋਲ। ਅੱਛਾ ਦੇ ਆ। ਉਹ ਦੇਖੋ ਕਾਕਾ ਫੋਨ ਲੱਗਾ ਹੋਇਆ ਈ। ਕਾਕਾ ਫੋਨ ਦੇਖਦਾ। ਡਾਕਟਰ ਨੂੰ ਨਾ ਹੁਣ ਇੰਜੈਕਸ਼ਨ ਲਾਏਗਾ ਕਾਕੇ ਨੂੰ, ਡਾਕਟਰ ਲਗਾਏਗਾ ਫਿਰ। ਕੀ ਲੈਣਾ? ਹੁਣੇ ਆਉਣਗੇ ਡਾਕਟਰ, ਆਉਣਗੇ, ਇੰਜੈਕਸ਼ਨ ਲਵਾਉਣਗੇ ਤੈਨੂੰ। ਤੇ ਚੁੱਪ ਕਰਕੇ ਬਹਿ ਜਾ ਇੱਥੇ। ਸਾਰਾ ਪੇੜ ਨਾਲ ਨਾਮ ਹੀ ਢੱਕਿਆ ਪਿਆ। ਜੱਪੂ, ਪਾਪਾ ਉਧਰੋਂ ਆਣਗੇ, ਦੇਖੀ। ਜਪਨੂਰ ਦੀਆਂ ਦੇਖ ਦਵਾਈਆਂ ਕਿੰਨੀਆਂ ਸਾਰੀਆਂ। ਡਾਕਟਰ ਕੋਲ ਆਏ ਚੈੱਕ ਕਰਵਾਉਣ, ਕਿਉਂਕਿ ਇਹਨੂੰ ਜ਼ਰੂਰੀ ਸੀ ਚੈੱਕ ਕਰਵਾਉਣਾ, ਕਿਉਂਕਿ ਖਾਣੀ ਪੀਣੀ ਨਹੀਂ। ਡਾਕਟਰ ਕਹਿੰਦੇ ਮਿੱਟੀ ਖਾਂਦੀ ਹੈ। ਜੱਪੂ, ਮਿੱਟੀ ਖਾਏਗਾ ਹੁਣ? ਖਾਏਗਾ? ਹਜੇ ਵੀ ਖਾਏਗਾ? ਉਹ ਕਹਿ ਰਹੀ ਚੱਕ ਕੇ ਦੋ ਮੈਨੂੰ। ਤੇ ਡਾਕਟਰ ਨੇ ਇੰਜੈਕਸ਼ਨ ਲਵਾਤਾ ਤੇ ਇੰਜੈਕਸ਼ਨ ਲਵਾਤਾ ਹੈ। ਹਾਂ, ਕੁੱਟ ਵੀ ਖਾਏਂਗੇ ਹੁਣ। ਹਾਂ, ਗੰਦ ਹੈਗਾ, ਗੰਦੀ ਗੰਦੀ ਮਿੱਟੀ ਹੁੰਦੀ ਹੈ। ਪਾਪਾ ਉਧਰੋਂ ਆ ਰਹੇ ਨੇ। ਉਹਦੇ ਚਾਚੂ ਗੱਡੀ ਲੈ ਕੇ ਆ ਗਏ। ਗੋਗਾ ਗੱਡੀ ਆ ਗਈ। ਉਹ ਆ ਗਈ। ਉਧਰ ਆਵਾ। ਗੋਗਾ ਗੱਡੀ ਆ ਗਈ ਜੱਪੂ। ਆ ਗਏ ਪਾਪਾ, ਪਾਪਾ ਆ ਗਏ। ਪਾਪਾ ਕੋਲ ਬਹਿ ਜੀ ਅੱਗੇ। ਜੱਪੂ ਲਈ ਸਪੈਸ਼ਲ ਗੱਦੀ ਕਰਨੀ ਪਈ ਹੈ, ਸਾਨੂੰ ਆਉਣਾ ਪਿਆ ਡਾਕਟਰ ਕੋਲ। ਚੱਲ ਪਾਪਾ ਕੋਲ ਬਹਿ ਜਾ।
ਹੈਲੋ, ਖੋਲੋ। ਇਹਨੇ ਅੰਦਰ ਅੱਗੇ ਬਹਿਣਾ। ਢੇਰ ਸਾਰਾ ਦਵਾਈਆਂ ਤੇ ਮੈਨੂੰ ਦੇ ਦਿੱਤੀਆਂ। ਦਵਾਈਆਂ ਹੀ ਬੜੀਆਂ ਮਿਲ ਗਈਆਂ ਇਹਦੀਆਂ ਤੇ। ਰਸਤੇ ਚੋਂ ਲਿੱਤਾ ਸੀ, ਸਮੋਸਾ ਸੀ। ਗਾਸੀ ਗਾਸੀ ਧੋ ਕੇ ਦੇਣੀ ਆ। ਅਸੀਂ ਆਏ ਆ ਮੋਗੇ ਤੋਂ, ਹਜੇ ਆ ਕੇ ਬੈਠੇ ਆ ਤੇ ਜਪਨੂਰ ਦਾ ਰੋਲਾ ਪਾਈ ਜਾਂਦੀ ਹੈ।
ਗਲਾਸੀ ਕੱਢ ਦੇ।
ਗਾਸੀ ਕੱਢ ਰਹੀ ਆ। ਉਹ ਪਾਪਾ ਨੂੰ ਦਵਾਈਆਂ ਦੇ ਕਿੰਨੀਆਂ ਮਿਲੀਆਂ, ਸਾਰੀਆਂ ਦਵਾਈਆਂ ਖਾਣੀਆਂ ਅੱਜ, ਤਾਂ ਹੀ ਠੀਕ ਹੋਏਗੀ।
ਆ ਗਏ। ਇਹਦੇ ਜੱਪੂ ਦੇ ਕੀੜੇ ਬਣੇ ਹੋਏ ਆ ਦਿਮਾਗ 'ਚ, ਆ ਦਿਮਾਗ 'ਚ ਕਹੀ ਜਾਣਾ ਉਹਦੇ 'ਚ, ਢਿੱਡ 'ਚ।
ਦਿਮਾਗ 'ਚ ਨਾ ਕਿਉਂ, ਢਿੱਡ 'ਚ ਕੀੜੇ ਆ ਦੱਸਿਆ ਡਾਕਟਰ ਨੇ।
ਆਹ ORS ਤਾਂ ਹੈਗਾ ਸੀ ਨਾ,
ਉਹ ਕਹਿੰਦੇ ਜਿੱਦੇ ਪਾਣੀ ਇਹੀ ਦੇਣਾ ਇਹਨੂੰ, ਸਾਦਾ ਪਾਣੀ ਨਹੀਂ ਦੇਣਾ।
ਉਹ ਡ੍ਰੌਪਰ ਨਾਲ ਪਿਆਇਆ ਕਰ ਇਹਨੂੰ, ਕੋਈ ਵੀ ਦਵਾਈ ਵੀ ਦੇਣੀ ਹੈ ਨਾ, ਡ੍ਰੌਪਰ ਨਾਲ ਦੇਣੀ ਸੌਖੀ ਆ, ਕਿਉਂਕਿ ਜਵਾਕ ਦੇ ਮੂੰਹ 'ਚ ਡ੍ਰੌਪਰ ਹੁੰਦਾ, ਸੰਘ 'ਚੋਂ ਨਿਕਲ ਜਾਂਦੀ ਆ।
ਹਾਂ, ਉਹਦੇ ਨਾਲ ਹੀ ਦੇਣੀ ਪੈਣੀ। ਕੀ ਦਵਾਂ? ਗਾਚੀ ਧੋ ਕੇ ਦੇਣੀ ਆ। ਲੈ ਫੜਿਓ ਮੋਟੇ ਜਰਾ।
ਆ ਲਿਕੁਇਡ ਵਾਲੀ ਆ ਦਵਾਈ, ਦੂਜੀ ਲਿਕੁਇਡ ਵਾਲੀ ਬਣਾਉਣੀ ਹੋਊ ਨਾ।
ਹੈ
ਆਹ ਦੇਖੋ, ਕੀੜੇ ਮਾਰਨ ਵਾਸਤੇ ਦਵਾਈ ਨਰੀਆਂ ਹੀ ਦੇ ਦਿੱਤੀਆਂ ਡਾਕਟਰ ਨੇ।
ਹਾਂ, ਮੈਂ ਦੋ ਗਲਾਸੀ ਧੋ ਕੇ ਲਿਆ ਆ।
ਚਲੋ ਬਾਹਰ ਬਾਬਾ ਮਿਹਰ ਕਰੇ, ਰੋਟੀ ਰਾਟੀ ਖਾਣ ਲੱਗ ਜੇ, ਕਿਉਂਕਿ ਰੋਟੀ ਰਾਟੀ ਨਹੀਂ ਜਮਾਂ ਹੀ ਖਾਂਦੀ ਇਹ। ਤੇ ਚੱਲ ਰੋਟੀ ਰਾਟੀ ਖਾਣ ਲੱਗ ਜੇ, ਦਵਾਈ ਨਾਲ ਕੀੜੇ ਕੂੜੇ ਮਰ ਜਾਣਗੇ। ਤਾਂ ਇਹ ਉਹ ਮਾਰਕਰ ਖਾਂਦੀ ਹੈ ਤੇ ਮਿੱਟੀ ਖਾਂਦੀ। ਉਹ ਡਾਕਟਰ ਕਹਿੰਦਾ ਵੀ ਉਹਦੇ ਕਾਰਨ ਉਹਦੇ ਦਿਮਾਗ 'ਚ ਫੇਰ ਕਹੀ ਜਾਂਦਾ ਗਾ ਵੀ ਪੇਟ 'ਚ ਕੀੜੇ ਆ। ਦਿਮਾਗ ਤਾਂ ਮੇਰਾ ਹਿੱਲਿਆ ਹੋਇਆ ਤੇ ਦਿਮਾਗ ਉਹ ਗੱਲ ਮੈਂ ਨਾ ਭੁੱਲ ਜਾਂਦਾ ਕਰਦਾ ਕਰਦਾ ਕਈ ਵਾਰ, ਤੇ ਸੌਰੀ, ਮਾਫ ਕਰਿਓ।
ਬਹੁਤ ਥਕਾਵਟ ਹੋ ਗਈ ਵੀ ਹੋ ਜੇ।
ਹੂੰ
ਹੁਣ ਅੱਜ ਦਾ ਦਿਨ ਤਿਉਹਾਰ, ਮੈਨੂੰ ਐ ਸੀ ਅੱਜ ਦਵਾਈ ਲੈ ਆਵਾਂ ਜਪਨੂਰ ਦੀ, ਕੱਲ ਫੇਰ ਉੱਥੇ, ਕੱਲ 10ਵੀਂ ਚ ਨਿਕਲ ਜਾਣਾ। ਕੱਲ ਸੂਟ ਸੀ ਲਿਓ ਬਈ, ਕੱਲ ਕੱਲ ਦੇ ਦਿਨ ਚ।
ਹਾਂ,
ਹਾਂ, ਤੇ ਜਿਹੜਾ ਜਪਨੂਰ ਦਾ ਟੌਪ ਲਿਆਂਦਾ ਸੀ, ਉਹ ਮੈਂ ਚੇਂਜ ਕੀਤਾ ਹੁਣ। ਉਹ ਤਾਂ ਡਲ ਸੀ ਸਾਰਾ।
ਅੱਛਾ, ਹਾਂ ਹਾਂ,
ਪਹਿਲੇ ਮੈਂ ਚੱਕਣ ਵੀ ਲੱਗੀ ਸੀ ਉਦੋਂ, ਫਿਰ ਮੈਂ ਔਰੇਂਜ ਲੈ ਲਿਆ। ਆ ਲੈ, ਹਨਾ ਸੋਹਣਾ ਹੈ ਨਾ?
ਹੂੰ ਹੂੰ ਹੂੰ।
ਤਰਬੂਜ ਬਣੇ ਹੋਏ, ਵਾਟਰਮੈਲਨ, ਵਾਟਰਮੈਲਨ।
ਪਾਣੀ ਉੱਥੋਂ ਦਿੱਤਾ ਹੋਊਗਾ ਨਾ ਇਹਨੂੰ, ਆਹ ਦੇਣਾ ਸੀਗਾ ਪਾਣੀ।
ਹਜੇ ਇਹਨੇ ਸਾਦਾ ਉਹ ਨਹੀਂ ਪੀਣਾ, ਸਾਦਾ ਹੀ ਪੀਣਾ।
ਇਹ ਦਾਈ ਪੀਣੀ ਆ ਚੰਗਾ, ਬਿਨਾਂ ਗੱਲ ਤੋਂ ਐਉਂ ਆਮ ਤਾਂ ਪੀਂਦੀ ਰਹਿੰਦੀ ਆ ਤੂੰ। ਇਹ ਦਾਈ ਆ ਬੱਪੂ ਦੀ।
ਐ ਸਾਰੀਆਂ ਦਾਈਆਂ ਪੀਣੀਆਂ ਹੁਣ, ਇਹਨੂੰ ਕੁਛ ਦੇ ਕੇ ਨਾ ਹੁਣ।
ਪੁੱਤ, ਇਹ ਖੋਲਣੀ ਨਹੀਂ, ਖੋਲਣੀ ਨਹੀਂ, ਖੋਲਣੀ ਨਹੀਂ ਗੀ ਇਹ। ਮੁੜ ਕੇ ਪਤਾ ਨਹੀਂ ਲੱਗਣਾਗਾ ਕਿਹੜੀ ਕਿਹੜੇ ਟਾਈਮ ਦੇਣੀ ਆ। ਡੱਬੀਆਂ ਦੇ ਉੱਤੇ ਲਿਖਿਆ ਵਾ ਡਾਕਟਰ ਦਾ।
ਲਿਖਿਆ ਹੋਇਆ। ਚਲੋ ਘਰੇ ਜਾ ਕੇ ਨਾ ਕਰ ਦਾਂਗੇ। ਚਲੋ ਚਲੋ, ਤੇਜ਼ ਲਾਓ ਹੁਣ।
ਲਾਈਟ ਕਿਉਂ ਇੰਨੀ? ਕਾਰਟੂਨ ਲਾਨੀ ਆ ਪੁੱਤ। ਮੰਮਾ ਉਹ ਪੈਕਿੰਗ ਕਰ ਲਏ ਨਾ, ਮੰਮਾ ਪੈਕਿੰਗ ਕਰਦੇ ਪਏ ਨੇ, ਪਾਪਾ ਸਬਜ਼ੀ ਚੀਰੀ ਜਾਂਦੇ ਨੇ ਹੁਣ। ਤੁਸੀਂ ਕਾਰਟੂਨ ਕਿਹਦੇ ਤੇ ਦੇਖਣੇ ਸੀ? ਅੱਜ ਕਿਹਨੂੰ ਮਿਲਣ ਗਿਆ ਸੀ? ਦਾਦੀ ਨੂੰ ਮਿਲਣ ਗਿਆ ਸੀ ਜੱਪੂ? ਹਾਏ ਜੱਪੂ, ਦੁੱਧੂ ਨਾ ਗਿਰ। ਜੱਪੂ, ਦੁੱਧੂ ਨਹੀਂ ਗਿਰੀਦਾ ਹੁੰਦਾ ਨਾ ਪੁੱਤ, ਪੀ ਲੋ। ਮੰਮਾ ਨੇ ਤੇ ਅਜੇ ਆਪੇ ਕੋਈ ਵੀ ਨਹੀਂ ਸੂਟ ਕੱਢਿਆ ਨਾ ਪੁੱਤ।
ਪੁੱਤ, ਦੁੱਧ ਨਾ ਰੋਲ, ਕੀੜੀਆਂ ਆ ਜਾਣਗੀਆਂ ਕੀੜੀਆਂ।
ਹਾਂ, ਅਸੀਂ ਪੈਕਿੰਗ ਕਰ ਰਹੇ ਸੀ। ਮੈਨੂੰ ਐਂ ਕਿ ਜੇ ਜਿੰਨੀ ਹੁੰਦੀ ਹੈ ਪੈਕਿੰਗ ਹੋ ਜੇ ਹਨਾ, ਕਿਉਂਕਿ ਨਿੱਕਾ ਨਿੱਕਾ ਸਮਾਨ ਇੱਕੋ ਵਾਰੀ 'ਚ ਨਹੀਂ ਰੱਖਿਆ ਜਾਂਦਾ ਹਨਾ ਮੋਟੇ। ਤੇ ਕਿਉਂਕਿ ਕੱਲ ਦਸਵੀਂ ਹੈ, ਤੁਹਾਡੇ ਭਾਜੀ ਪਹਿਲੇ ਹੀ ਸਬਜ਼ੀ ਚੀਰ ਕੇ ਰੱਖ ਰਹੇ, ਜਾਂ ਸਵੇਰੇ ਉੱਠ ਕੇ ਅਸੀਂ ਬਣਾਉਣੀ ਹੈ, ਸੌਖਾ ਹੋ ਜੂ, ਫਟਾਫਟ ਕੰਮ ਹੋ ਜਾਏਗਾ, ਨਿਬੜ ਜਾਏਗਾ। ਤੇ ਜੱਪੂ ਵੀ ਲੱਗਿਆ ਕੰਮ ਕਰਨ, ਮੇਰਾ ਕੰਮ ਵਧਾਉਣ 'ਚ ਲੱਗਦਾ ਵਿੱਚ ਵਿੱਚ। ਕੀ ਗਾਚੀ ਆ? ਦਾਦੀ ਨੂੰ ਮਿਲਿਆ ਸੀ ਹਨਾ? ਅੱਜ ਦਾਦੀ ਦੇ ਘਰੇ ਵੀ ਗਿਆ ਸੀ, ਉੱਥੇ ਮੋਗੇ ਗਿਆ ਸੀ ਨਾ।
ਟੌਫੀਆਂ ਦਿੱਤੀਆਂ ਬਾਹਰ।
ਟੌਫੀਆਂ ਦਿੱਤੀਆਂ ਬਾਹਰ ਦੀਆਂ। ਕਿਹੜਾ ਨਾਮ ਗਲਤੀ ਨਾਲ ਲੈ ਲਿਆ ਨਾਮ। ਚੀਜੀ ਦਾ ਨਾਮ ਨਹੀਂ ਲਈਦਾ ਹੁੰਦਾ, ਮਗਰ ਪੈ ਜੂਗੀ ਫਿਰ, ਤੁਹਾਨੂੰ ਪਤਾ ਵੀ ਹੈ। ਆ ਦੁੱਧੂ ਨਿੱਪਲ ਹੈ ਪਤਾ, ਦੁੱਧੂ ਪੀਣਾ। ਠੀਕ ਹੈ, ਓਕੇ ਬਾਏ। ਆ ਕੀ ਆ? ਕੁਛ ਨਹੀਂ ਆ, ਆਰਾਮ ਨਾਲ ਲੰਮੇ ਪਏ ਹੋ, ਨਿੰਨੀਆਂ ਕਰੋ, ਕਾਰਟੂਨ ਵੇਖੋ ਆਪਦੇ ਤੁਸੀਂ। ਠੀਕ ਹੈ, ਓਕੇ ਓਕੇ ਜੀ, ਓਕੇ। ਸਤਿ ਸ਼੍ਰੀ ਅਕਾਲ। ਦਾਦੀ ਨੇ ਕਿਹਾ ਕਿ ਅਸੀਂ ਜਪਨੂਰ ਹੁਣ ਜੀ ਨਹੀਂ ਲਗਾਉਂਦੀ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਦਾਦੀ ਜੀ। ਦਾਦੀ ਜੀ। ਉਹ ਦੁੱਧੂ ਗਿਰਦਾ ਪਿਆ ਪਤਾ।
ਜੀ ਕਹੀਦਾ ਹੁੰਦਾ ਪੁੱਤ।
ਜੀ ਬੁਲਾ ਬੱਲੇ ਕੇ ਹਾਂ।
ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਨਹੀਂ ਕਹਿੰਦਾ ਹੁੰਦਾ ਸੀ ਜਿਵੇਂ ਜੀ ਕਹਿਣਾ।
ਚੀਜੀ ਮਿਲਦੀ ਆ ਫਿਰ, ਟੋਫੀਆਂ, ਲੇਸ।
ਫੇਰ ਹੀ ਤੇ ਇੱਥੋਂ ਛੋਟੇ ਤੈਨੂੰ
ਰਸਗੁੱਲੇ, ਲੱਡੂ।
ਤੂੰ ਜੀ ਕਹੇਗਾ ਕਿਸੇ ਨੂੰ।
ਇਹਦੀ ਬੋਤਲ ਫੜਿਓ ਜਰਾ, ਇਹਨੇ ਖਿਲਾਰਦੀ ਪਈ ਹੈ ਦੁੱਧ ਸਾਰਾ।
ਓਏ ਓਏ ਪੁੱਤ।
ਚਲੋ ਕਾਰਟੂਨ ਵੇਖ ਲਓ ਤੁਸੀਂ ਫਿਰ।
ਕਰ ਦੋ ਵੱਜੂ ਤੇਰੇ। ਹਾਂ।
ਅਜੇ ਹੌਲੀ ਹੌਲੀ ਕਰਕੇ ਮੈਂ ਤਿਆਰੀ ਕਰ ਰਹੀ ਹਾਂ। ਮੈਂ ਕਿਹਾ ਕੱਪੜੇ, ਕਿਉਂਕਿ ਬੱਚੇ ਨਾਲ ਨਾ ਸਾਰੀ ਇੱਕੋ ਇੱਕ ਦਿਨ 'ਚ ਹੀ ਸਭ ਕੁਝ ਨਹੀਂ ਹੋਣਾ। ਤੇ ਤੁਹਾਡੇ ਰੱਖਾਂ।
ਆਪਾਂ ਨੂੰ ਤਾਂ ਹਫਤਾ ਪਹਿਲਾਂ ਹੀ ਕਰਨੀ ਪੈਂਦੀ ਆ ਪੈਕਿੰਗ।
ਹਫ਼ਤਾ ਪਹਿਲਾਂ ਹੀ ਕਰਨੀ ਪੈਂਦੀ ਸਾਨੂੰ ਪੈਕਿੰਗ, ਕਿਉਂਕਿ ਕਈ ਵਾਰ ਨਾ ਪੈਕਿੰਗ ਕਈ ਵਾਰ ਸਾਨੂੰ ਉਹ ਭੁੱਲ ਜਾਂਦੇ ਹਾਂ, ਹਫ਼ਤਾ 10 ਦਿਨ ਪਹਿਲਾਂ ਹੀ ਫਿਰ ਕਰਨੀ ਪੈਂਦੀ ਥੋੜ੍ਹੇ ਥੋੜ੍ਹੇ ਕਰਕੇ, ਕਿਉਂਕਿ ਇੱਕੇ ਦਮ ਵੀ ਰਮਣ ਫਿਰ ਥੱਕ ਜਾਂਦੀ ਹੈ ਨਾ।
ਇਹ ਚੋਂ ਕਾਗਜ਼ ਇੱਕ ਦਿਨ ਚ ਹੋਣਾ ਹੀ ਨਹੀਂ ਸਾਰਾ ਕੁਛ, ਕਿਉਂਕਿ ਨਿੱਕਾ ਨਿੱਕਾ ਸਮਾਨ।
ਹਾਂ। ਤਾਂ ਕਰਕੇ ਹਫ਼ਤਾ 10 ਦਿਨ ਪਹਿਲਾਂ ਹੀ ਕਰਨੀ ਪੈਂਦੀ ਤਿਆਰੀ। ਜੱਪ ਨੂੰ ਪਾਊਡਰ ਡੋਲੀ ਜਾਂਦੀ ਆ।
4 ਦਿਨ ਪਹਿਲੇ ਹੁਣ 4 ਦਿਨ ਪਹਿਲੇ ਮਤਲਬ।
ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ। ਇਹਦੇ 'ਚ ਥੋੜ੍ਹਾ ਜਿਹਾ ਸੁਧਾਰ ਲਿਆਉਣ ਦੀ ਲੋੜ ਆ ਜਪਨੂਰ 'ਚ ਨਾ, ਇਹ ਥੋੜ੍ਹਾ ਜਿਹਾ ਨਾ ਮੱਛਰੀ ਵੀ ਆ ਹੁਣ।
ਛੇੜਨਾ ਇਹਨਾਂ ਨੂੰ ਨਹੀਂ ਛੇੜਨਾ।
ਅਸੀਂ ਮੈਂ ਰਾਤ ਵੀ ਸ਼ੂਟ ਪਾਇਆ ਸੀਗਾ ਤੇ ਵੀ ਰਾਜਵੀਰ ਜਵੰਦਾ ਵੀਰੇ ਦੀ ਹੈ ਨਾ ਹਾਲਤ ਸਾਰੇ ਦੱਸਦੇ ਆ ਵੀ ਨਾਜ਼ੁਕ ਬਣੀ ਵੀ ਆ, ਅੱਗੇ ਨਾਲੋਂ ਵੈਸੇ ਵੀ ਫਰਕ ਆ ਹਨਾ।
ਹਾਂ, ਮੈਂ ਜੱਪੂ ਦੇ ਕੱਪੜੇ ਆ ਸਾਰੇ।
ਚਲੋ ਆਪਾਂ ਚਾਹੁੰਦੇ ਆ ਵੀ ਗੁਰੂ ਰਾਮਦਾਸ ਜੀ ਮਿਹਰ ਕਰਨ ਵਿਚਾਰੇ ਤੇ ਹਨਾ, ਠੀਕ ਠਾਕ ਹੋ ਕੇ ਆਪਦੇ ਘਰੇ ਪਰਿਵਾਰ ਦੇ ਵਿੱਚ ਪਹੁੰਚੇ ਹਨਾ, ਤੇ ਇਹੀ ਆਪਾਂ ਤਾਂ ਅਰਦਾਸ ਕਰਦੇ ਹਾਂ ਵੀਰੇ ਲਈ।
ਹਾਂ, ਤੇ ਉਧਰ ਲਗਾਣੀ ਹੈ ਮੁੰਡੇ।
ਕੀ ਗੱਲ ਆ? ਹੂੰ, ਉਹ ਗੱਲ ਆ, ਊਂ ਤਾਂ ਸੂਟਾਂ ਦੀ ਵੀਡੀਓ ਬਣਾਈ ਨਹੀਂ, ਐਂ ਬਣ ਗਈ।
ਜਿੱਦਣ ਪਾ ਕੇ ਜਾਣਾ, ਮੈਂ ਉਹ ਸੋਚ ਰਹੀ ਹਾਂ, ਮੈਂ ਜਿੱਦਣ ਬੰਦਾ ਉਦਣ ਭਾਰਾ ਪਾ ਕੇ ਸੂਟ।
ਕੀ ਹੈ ਜੱਪ, ਕੀ ਆ?
ਜਪਨੂਰ ਦੇ ਪਹਿਲੇ ਤੁਹਾਡਾ ਸੂਟ ਰੱਖਾਂ, ਕਿਉਂਕਿ ਮੈਂ ਜਪਨੂਰ ਦੇ ਸੂਟ ਉੱਤੇ ਰੱਖਣੇ ਆ।
ਮੋਟੋ ਪਾੜੀ ਜਾਂਦੀ
ਆਹ ਡਰੈਸ ਇੱਕ ਹੋ ਗਈ।
ਹੈਂ।
ਆਹ ਡਰੈਸ ਕਲਰ ਇੱਕ ਹੋ ਗਿਆ।
ਅੱਛਾ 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 ਅੱਛਾ।
ਡਿਜ਼ਾਈਨਿੰਗ ਵੱਖਰੀ ਹੈ ਤੇ ਕਲਰ ਇੱਕ ਹੋ ਗਿਆ।
ਕਲਰ ਇੱਕ ਹੀ ਹੋ ਗਿਆ। ਹਾਂ, ਹੈਲੋ। ਜੱਪ ਨੂੰ ਆਪਦੇ ਕੱਪੜੇ ਖਿਲਾਰਨਾ ਸ਼ੁਰੂ ਕਰਤੇ ਉਹਨੇ।
ਆਹ ਦੇਖੋ ਫਰੋਜੀ, ਮੈਂ ਤੁਹਾਨੂੰ ਕਿਹਾ ਨੀ ਫਰੋਜੀ।
ਹੂੰ, ਫਰੋਜੀ ਹੈਗੇ ਆ ਫੁੱਲ ਜਿਹੇ ਵਿੱਚ ਹਨਾ।
ਚੁੰਨੀ ਤੇ ਸ਼ੀਸ਼ੇ ਲਾਏ ਆ ਨਾ, ਉਸੇ ਕਰਕੇ ਭਾਰੇ। ਆਹ ਸਲਵਾਰ ਮੈਂ ਲਗਾ ਨਹੀਂ ਰਹੀ, ਪਰ ਉਹ ਫਰੋਜੀ ਔਰ ਇਹ ਫਰੋਜੀ 'ਚ ਬੜਾ ਫਰਕ ਹੈ।
ਹੂੰ, ਉਹ ਜੱਪ ਨੂੰ ਆਪਦੇ ਸੂਟ ਦਿਖਾਈ ਜਾਂਦੀ ਆ। ਨੋਣੇ ਆ ਬਈ, ਨੋਣੇ ਆ।
ਬੜੀ ਭਾਰੀ ਹੋ ਗਈ।
ਰਮਣਾ, ਉਹ ਹੈਗੀ ਆ ਚਿੱਟੀ, ਉਹ ਵਿੱਚ ਡਿਜ਼ਾਈਨ ਉਹਦੇ, ਤੇ ਉਹਨੇ ਗੰਦੀ ਕਰ ਦੇਣੀ ਆ ਆਪਦੀ। ਆਹ ਕੀ ਕਹਿੰਦੇ ਹੁੰਦੇ ਮਿੱਡੀ ਮਾਡੀ ਜੀ। ਜਪਨੂਰ ਪੈਕਿੰਗ ਕਰਵਾ ਰਹੀ ਹੈ ਨਾਲ ਆਪਦੀ ਮੰਮਾ ਦੇ, ਆਪਦੇ ਤੇਜ਼ੀ ਬਣ ਗਈ ਵੀ।
ਉਹ ਆ ਆਪ ਦੇ ਮੈਂ ਕਹਿੰਦੀ ਮੇਰੇ ਕਿਉਂ ਕੱਢ ਤੇ, ਕਹਿੰਦੀ ਮੇਰੇ ਕਿਉਂ ਕੱਢ ਤੇ ਕੱਪੜੇ।
ਉਹ ਦੇਖੋ, ਆਪਦੇ ਪਾਈ ਜਾਂਦੀ ਹੁਣ ਬੈਗ ਦੇ ਵਿੱਚ ਜਾ ਜਾ ਕੇ।
ਓਏ ਹੋਏ, ਇਹ ਤੇ ਸਾਰੇ ਖਿਲਾਰ ਦੂਗੀ।
ਲੈ ਵੀ ਜਪਨੂਰ ਲੱਗੀ ਆ ਮਾਂ ਦੇ ਨਾਲ ਕਰਾਉਣ ਪੈਕਿੰਗ। ਇੰਨੀ ਜੋਗੀ ਹੋ ਗਈ ਜਪਨੂਰ? ਚੱਕ। ਤੈਂ ਤਾਂ ਹੁਣੀ ਸਾਨੂੰ ਮਾਰਨੀ ਆਉਂਦੀ।
ਚੱਕ ਤੈਂ ਖਿਲਾਰਦੀ ਪਈ ਆ।
ਖਿਲਾਰ ਕੇ ਤੈਂ ਬਾਈ
ਕਿੱਥੇ ਸੱਟਿਆ?
ਕਰਕੇ, ਹੈਂ?
ਮੈਂ ਕੁੱਟਾਂਗੀ ਆ।
ਜਿੱਪੀ, ਖਿਲਾਰਾ ਨਾ ਪਾ ਪੁੱਤ।
ਇਹਦੇ ਉੱਤੇ ਇਹ ਵਾਲੀ ਜੈਕਟ ਵੀ ਪੈ ਜਾਏਗੀ।
ਉਹ ਦੇਖ, ਸੋਹਣੀ ਸੋਹਣੀ ਹੈ, ਬਹੁਤ ਸੋਹਣੀ ਹੈ ਬਾਈ।
ਟੀ-ਸ਼ਰਟ ਉੱਤੇ ਜੈਕਟ ਪਾਣੀ ਆ।
ਨੋਣੀ ਹੈ, ਨੋਣੀ ਹੈ।
ਮੋਟੇ, ਮੈਨੂੰ ਤਾਂ ਲੱਗਦਾ ਮੇਰੇ ਹੀ ਸੂਟ ਪੈਣੇ ਆ।
ਚਲੋ ਠੀਕ ਹੈ ਜੀ, ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ ਤੇ ਅੱਜ ਦੀ ਤਿਆਰੀ ਨਾਲ ਆਪਾਂ ਸਮਾਪਤ ਕਰਦੇ ਹਾਂ। ਨਵੇਂ ਵਲੌਗ ਦੇ ਨਾਲ ਕੱਲ੍ਹ ਨੂੰ ਮਿਲਦੇ ਹਾਂ। ਉਹ ਖਿਲਾਰੀ ਜਾਂਦੀ ਸਾਰੇ ਕੱਪੜੇ ਯਾਰ। ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।